ਅਸੀਂ ਆਮ ਘਰਾਂ ਚੋਂ ਨਿਕਲੇ ਹੋਏ ਹਾਂ, ਹਜੇ ਵੀ ਆਮ ਘਰਾਂ ਨਾਲ ਲਿੰਕਡ ਹਾਂ। ਬਹੁਤ ਸਾਰੀਆਂ ਕਮੀਆਂ ਵੀ ਹੋਣਗੀਆਂ, ਕੋਈ ਵੀ ਮਨੁੱਖ 16 ਕਲਾ ਸੰਪੂਰਨ ਨਹੀਂ ਹੁੰਦਾ, ਪਰ ਨੀਅਤ 'ਚ ਖੋਟ ਨਹੀਂ ਹੈਗਾ। ਨੀਅਤ ਹੋ ਸਕਦਾ ਹੈ ਕੁਝ ਗੱਲਾਂ ਇਹੋ ਜਿਹੀਆਂ ਹੋਣ ਜਿਹੜੀਆਂ ਸਰਕਾਰ ਨਾ ਕਰ ਸਕੀ ਹੋਵੇ ਹਜੇ ਵੀ। 3 ਸਾਲਾਂ 'ਚ ਕਿਵੇਂ ਕਰ ਲਈਏ? 75 ਸਾਲ ਦਾ ਵਿਗੜਿਆ ਹੋਇਆ ਸਿਸਟਮ 3 ਸਾਲਾਂ 'ਚ ਕਿਵੇਂ ਸੁਧਾਰ ਲਈਏ? ਸੁਧਾਰੀ ਜਾਂਦੇ ਹਾਂ, ਪਰ ਹਰ ਰੋਜ਼ ਸੁਧਾਰ ਆ ਰਿਹਾ। ਅੱਜ ਤੁਹਾਡੇ ਘਰ ਦੇ, ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਬਹੁਤ ਸਾਰੇ ਇੱਥੇ ਵੀ ਆਏ ਹੋਣਗੇ, ਬਾਹਰ ਖੜੇ ਨੇ, ਮੈਂ ਦੇਖਿਆ ਸੀਗਾ, ਤਾਂ ਅੱਜ ਖੁਸ਼ ਹੋਣਗੇ ਵੀ ਸਰਕਾਰੀ ਨੌਕਰੀ ਮਿਲ ਗਈ ਜੀ। ਹਰੇਕ ਪਿੰਡ 'ਚ ਮਿਲ ਗਈਆਂ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਕਈ ਪਿੰਡ 'ਚ ਤਾਂ 32 32, 33 33 ਮਿਲ ਗਈਆਂ। ਹੁਣ ਤੁਹਾਡੇ ਕੋਲੇ ਵੀ ਆਉਣਗੇ ਜਿਹੜੇ ਤੁਹਾਡੇ ਪਿੰਡ ਦੇ ਲੋਕ ਜਾਂ ਆਲੇ ਦੁਆਲੇ, ਬਈ ਕਿਹੜੀ ਕਿਹੜੀ ਕਿਤਾਬ ਪੜ੍ਹਨੀ ਪੈਂਦੀ ਹੈ ਇਹਦੇ ਵਾਸਤੇ, ਦੱਸ ਦਿਓ ਪਲੀਜ਼, ਤਾਂ ਕਿ ਉਹ ਵੀ ਭਰਤੀ ਹੋ ਜਾਣ। ਠੀਕ ਹੈ ਨਾ? ਨਹੀਂ ਤਾਂ ਆਪਾਂ ਵੀਜ਼ਾ ਲੱਗੇ ਤੇ ਦੱਸਦੇ ਨਹੀਂ, ਗੁਆਂਢੀ ਮਨ ਭਾਨੀ ਨਾ ਮਾਰ ਦੇ ਕਿਤੇ। ਦੱਸ ਦਿਓ ਵੀ ਆਹ ਕਿਤਾਬ ਪੜ੍ਹਨੀ ਪੈਂਦੀ ਹੈ, ਇੰਨੇ ਨੰਬਰ ਆ ਗਏ ਤਾਂ ਗਵਰਨਮੈਂਟ ਆਪ ਹੀ ਬੁਲਾ ਲੈਂਦੀ ਹੈ। ਉਹ ਵੀ ਮਿਹਨਤ ਕਰ ਲੈਣਗੇ, ਉਹ ਵੀ ਕਾਮਯਾਬ ਹੋ ਜਾਣਗੇ ਅੱਗੇ।